ਗਰਲਾਲ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਬੜੀਆਂ ਮਿਹਰਾਂ ਜੀ, ਬਾਪੂ ਦੀਪ ਸਿੰਘ ਦੀ ਬੜੀ ਮਿਹਰਬਾਨੀ ਜੀ।
ਸ਼ੁਕਰ ਆ।
ਹਾਂਜੀ ਹਾਂਜੀ ਹਾਂਜੀ, ਦੋ ਪਸ਼ੂ ਆ ਜੀ।
ਅੱਜ ਫਿਰ ਦੋ ਜਾਨਵਰ ਵਿਖਾਉਣੇ ਆ।
ਇੱਕ ਝੋਟੀ ਬੜੀ ਵੱਡੀ ਸੀ ਪਰ ਉਹ ਸੇਲ ਹੋ ਗਈ ਆ।
ਉਹ ਅੰਦਰ ਹੀ ਖੜੀ ਆ।
ਹਾਂਜੀ, ਅੰਦਰ ਹੀ ਖੜੀ ਆ। ਉਹ ਸਵੇਰੇ ਬੰਦਿਆਂ ਖੜਨੀ ਆ, ਸਾਈ ਬਿਆਨਾ ਦਸ ਹਜ਼ਾਰ ਆਇਆ ਜੀ।
ਓਕੇ।
ਹਾਂਜੀ, ਇਹ ਤਿਲਾਂ ਵਾਲੀ ਬੂਰੀ ਆ ਗਈ ਭਾਜੀ, ਤੀਜਾ ਸੂਆ ਸੂਣੀ ਆ ਜੀ।
ਤੇ ਆ ਆ ਗਈ ਬੂਰੀ। ਕਿਆ ਬਾਤ ਆ। ਤੀਜਾ ਸੂਆ।
ਹਾਂਜੀ,
ਤੇ ਦੂਜੇ ਸੂਏ ਕੀ ਦੁੱਧ ਦਾ ਰਿਕਾਰਡ ਰਿਹਾ?
ਦੁੱਧ ਬਾਰਾਂ ਤੇਰਾਂ ਕਿਲੋ ਝੋਟੀ ਨੇ ਦੂਜੇ ਸੂਏ ਕੱਢਿਆ ਜੀ। ਪਿਓਰ ਤੀਜਾ ਸੂਆ ਵਾ, ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ ਆ ਜੀ।
ਓਕੇ, ਘਰ ਤੱਕ ਵੀ
ਘਰ ਤੱਕ ਅਗਲੇ ਦੇ ਘਰ ਜਾ ਕੇ ਲਾਹ ਕੇ ਤਸੱਲੀ ਨਾਲ ਤਪਾ ਕੇ ਭਾਰ ਪਿੱਛੇ ਦੀ ਫੁੱਲ ਗਰੰਟੀ ਦੇ ਕੇ ਤੇ ਫੇਰ ਪੈਸੇ ਲਿਆਵਾਂਗੇ। ਕੋਈ ਸਾਈ ਬਿਆਨਾ ਪਾ ਦੇ ਜੀ।
ਦੇ ਦੇਣੀ ਪਚਾਨਵੇਂ ਹਜ਼ਾਰ ਮੁੱਲ।
ਪਚਾਨਵੇਂ ਹਜ਼ਾਰ ਦੀ ਲਾਸਟ ਭਾਜੀ ਦੇ ਹੀ ਦੇਣੀ ਆ।
ਹਾਂ ਜੀ, ਚ ਛੋੜ ਛੱਪਾ।
ਛੋੜ ਛੱਪਾਈ ਭਾਜੀ।
ਤੇ ਆ ਦੂਜਾ ਸੂਆ,
ਇਹ ਭਾਜੀ ਦੂਜਾ ਸੂਆ ਝੋਟੀ ਸੂਣੀ ਜੇ, ਨੀਲੀ ਦਾ ਪੱਖ ਰੱਖਦੀ ਜੇ।
ਦੋਨੇ ਦਸ ਦਸ ਬਾਰਾਂ ਬਾਰਾਂ ਦਿਨ ਲੈਂਦੀਆਂ।
ਹਾਂਜੀ, ਹਫਤਾ ਹਫਤਾ ਲੈ ਜਾਣਗੀਆਂ। ਇਹਨੇ ਭਾਜੀ ਪਹਿਲੇ ਸੂਏ ਦਸ ਕਿਲੋ ਝੋਟੀ ਨੇ ਦੁੱਧ ਕੱਢਿਆ।
ਕਿਆ ਬਾਤ। ਸੂਆ ਦੂਜਾ।
ਸੂਆ ਦੂਜਾ ਜੇ, ਪਿਓਰ ਨੀਲੀ ਦਾ ਪੱਖ ਰੱਖਦੀ ਆ। ਇਹ ਮੈਂ ਦੇ ਭਾਰ ਪਿੱਛੇ ਦੀ ਥਣਾਂ ਦੀ ਫੁੱਲ ਗਰੰਟੀ, ਕੋਈ ਭੈਣ ਭਰਾ ਸੌਦਾ ਕਰਕੇ ਇਸ ਤਰ੍ਹਾਂ ਹੀ ਮੰਗਾ ਲੇ, ਅਗਲੇ ਦੇ ਘਰ ਜਾ ਕੇ ਲਾਹ ਕੇ ਤੇ ਫੇਰ ਰੁਪਈਏ ਲਵਾਂਗੇ ਆਪਾਂ।
ਓਕੇ, ਧੰਨਵਾਦ।